ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ
ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਜਿੰਦਾਬਾਦ।
ਭਾਰਤੀ ਸੰਵਿਧਾਨ ਭਾਰਤੀ ਸੰਵਿਧਾਨ
ਜਿੰਦਾਬਾਦ। ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਮੈਂ ਬੜੇ ਦੁੱਖ ਨਾਲ ਆਪ ਜੀ ਨੂੰ ਦੱਸਣਾ ਚਾਹਨਾ ਕਿ ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ ਔਰ ਅੱਜ ਪੂਰਾ ਭਾਰਤ ਇੱਕ ਸੂਤਰ ਵਿੱਚ ਹੋ ਕੇ ਚੱਲ ਰਿਹਾ ਉਹਨਾਂ ਦੇ ਸੰਵਿਧਾਨ ਦੇ ਤਹਿਤ। ਬਾਬਾ ਸਾਹਿਬ ਨੇ ਸੰਵਿਧਾਨ ਦੇ ਅੰਦਰ ਅਧਿਕਾਰ ਕੋਈ ਵਿਸ਼ੇਸ਼ ਜਾਤੀ ਨੂੰ ਨਹੀਂ ਦਿੱਤੇ, ਉਹਨਾਂ ਨੇ ਹਰ ਜਾਤੀ ਵਾਸਤੇ ਅਧਿਕਾਰਾਂ ਦਾ ਪ੍ਰਾਵਧਾਨ ਕੀਤਾ। ਲੇਕਿਨ ਕੁਝ ਇੱਕ ਸ਼ਰਾਰਤੀ ਅਨਸਰ ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਉਹਨਾਂ ਦੇ ਨਾਮ ਨੂੰ ਅਨਾਪ ਸ਼ਨਾਪ ਬੋਲ ਰਹੇ ਆ ਔਰ ਨਾਲ ਦੀ ਨਾਲ ਉਹਨਾਂ ਦੇ ਬੁੱਤਾਂ ਦੀ ਬੇਅਦਬੀ ਕਰ ਰਹੇ ਆ। ਸਾਥੀਓ, ਮੈਂ ਮੁਕੇਰੀਆਂ ਹਲਕੇ ਤੋਂ ਕਮਲ ਖੋਸਲਾ, ਪ੍ਰਧਾਨ doctor B R Ambedkar welfare mission Punjab, ਇਹ ਬੜੇ ਦੁੱਖ ਨਾਲ ਕਹਿਣਾ ਪਿਆ ਕਿ ਹਰ ਜਿਹੜੀ ਘਟਨਾ ਆ, ਉਸ ਘਟਨਾ ਦੀ ਜ਼ਿੰਮੇਵਾਰੀ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਆਪ ਤਾਂ ਅਮਰੀਕਾ ਦੇ ਵਿੱਚ ਰਹਿੰਦਾ, ਲੇਕਿਨ ਮੇਰਾ ਖਿਆਲ ਭਾਰਤ ਦੀ ਸ਼ਾਂਤੀ ਜਿਹੜੀ ਆ ਜਾਂ ਪੰਜਾਬ ਦੀ ਸ਼ਾਂਤੀ ਜਿਹੜੀ ਆ, ਉਸ ਬੰਦੇ ਨੂੰ ਵਾਰਾ ਨਹੀਂ ਖਾਂਦੀ ਔਰ ਉਹ ਬਾਬਾ ਸਾਹਿਬ ਨੂੰ ਕਦੇ ਤੇ ਹੈਵਾਨ ਕਹਿੰਦਾ, ਕਦੇ ਸ਼ੈਤਾਨ ਕਹਿੰਦਾ। ਉਹ ਮੈਂ ਪੁੱਛਦਾ ਹਾਂ ਕਿ ਜਿਹੜੀਆਂ ਘੱਟ ਗਿਣਤੀਆਂ ਨੇ, ਅੱਜ ਅਗਰ ਅੱਜ ਅਗਰ ਉਹਨਾਂ ਦਾ ਦੁਨੀਆ ਦੇ ਅੰਦਰ ਸਨਮਾਨ ਹੈ ਤੇ ਉਹ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਆ। ਸਾਥੀਓ, ਮੋਦੀ ਸਾਹਿਬ ਵੀ ਸ਼ਾਇਦ ਅੱਖਾਂ ਮੀਟ ਕੇ ਬੈਠੇ ਹੋਏ ਨੇ, ਉਹਨਾਂ ਨੂੰ ਇਹਨਾਂ ਦਾ ਇਹਨਾਂ ਘਟਨਾ ਦਾ ਪਤਾ ਨਹੀਂ ਲੱਗਦਾ। ਇਹ ਬੇਅਦਬੀ ਦੀ ਘਟਨਾ ਜਿਹੜੀ ਲੜੀਵਾਰ ਘਟਨਾਵਾਂ ਹੋਈਆਂ, ਨੂਰਪੁਰ ਜੱਟਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਔਰ ਮਾਹਲਪੁਰ ਜਿਹੜਾ ਸ਼ਹਿਰ ਆ ਸਾਡਾ, ਉਹਦੇ ਨਜ਼ਦੀਕ ਹੈ ਤੇ ਇਸ ਘਟਨਾ ਦੀ ਅਗਰ ਮੈਂ ਵਿਆਖਿਆ ਕਰਾਂ ਤੇ ਅਣਪਛਾਤਾ ਜਿਸ ਨੂੰ ਮੌਕੇ ਤੋਂ ਪਕੜਿਆ, ਉਹ ਕਟਰ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਜੀ ਦਾ ਹੱਥ ਜਿਹੜਾ ਉਹ ਤੋੜ ਰਿਹਾ ਸੀ। ਮੈਂ ਉਸ ਵੀਰ ਨੂੰ ਕਹਿਣਾ, ਬਾਬਾ ਸਾਹਿਬ ਨੇ ਜੋ ਸਾਡੇ ਭਾਗ ਲਿਖਣੇ ਸੀ ਉਹਨਾਂ ਨੇ ਸੰਵਿਧਾਨ ਦੇ ਅੰਦਰ ਲਿਖ ਦਿੱਤੇ, ਆਪਣੇ ਫਲਸਫੇ ਦੇ ਅੰਦਰ, ਆਪਣੀਆਂ ਕਿਤਾਬਾਂ ਦੇ ਅੰਦਰ ਲਿਖ ਦਿੱਤੇ। ਉਹ ਤੇ ਤੁਸੀਂ ਨਹੀਂ ਨਾ ਕੱਟ ਸਕਦੇ ਕਿ ਅਗਰ ਤੁਸੀਂ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਅੰਦਰੋਂ, ਭਾਰਤ ਦੇ ਅੰਦਰੋਂ ਬੰਦ ਨਾ ਕਰਵਾਈਆਂ, ਕਿ ਅਗਰ ਬਾਬਾ ਸਾਹਿਬ ਦਾ ਇਹ ਅਪਮਾਨ ਬੰਦ ਨਹੀਂ ਹੋਇਆ, ਇਹ ਇਕੱਲੀ ਦਲਿਤ ਜਾਤੀ ਨਹੀਂ ਹੋਏਗੀ, ਇਹ ਸਾਰਾ ਸਮਾਜ ਰਲ ਕੇ ਇਸ ਜਿਹੜੀ ਇਹ ਲੜੀਵਾਰ ਜਿਹੜੇ ਅਪਮਾਨ ਦਾ ਸਿਲਸਿਲਾ ਚੱਲ ਰਿਹਾ, ਇਹ ਸਾਰਾ ਸਮਾਜ ਰਲ ਕੇ, ਕਿਸਾਨ ਜਥੇਬੰਦੀਆਂ ਰਲ ਕੇ, ਕਿਉਂਕਿ ਮੇਰੇ ਨਾਲ ਕਿਸਾਨ ਵੀਰ ਇੱਥੇ ਕਿਸਾਨ ਮਜ਼ਦੂਰ ਯੂਨੀਅਨ ਦੇ ਸਾਥੀ ਵੀ ਖੜੇ ਆ ਔਰ ਕਾਂਗਰਸ ਸੇਵਾ ਦਲ ਦੇ ਇਨਸਾਨ ਵੀ ਖੜੇ ਆ। ਸਾਹਿਬ, ਮੈਂ ਖੁਦ ਅੰਬੇਡਕਰ ਮਿਸ਼ਨ ਪੰਜਾਬ ਦਾ ਪ੍ਰੈਜ਼ੀਡੈਂਟ ਆ। ਸੋ ਇਦਾਂ ਦੀਆਂ ਸੰਸਥਾਵਾਂ ਸਾਰੀਆਂ ਇਕੱਠੀਆਂ ਕਰਾਂਗੇ ਤੇ ਐਜੀਟੇਸ਼ਨ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਕਰਾਂਗੇ, ਕਿਉਂਕਿ ਮਨ ਬੜਾ ਉਦਾਸ ਆ, ਮਨ ਬੜਾ ਵਲੂੰਧੜਿਆ ਹੋਇਆ ਕਿ ਇਦਾਂ ਦੇ ਲੋਕ ਬਾਬਾ ਸਾਹਿਬ ਦਾ ਅਪਮਾਨ ਕਰਨੋਂ ਨਹੀਂ ਹਟ ਰਹੇ। ਮੈਂ ਪੰਜਾਬ ਦੀ ਸਰਕਾਰ ਨੂੰ ਵੀ ਕਹਿਣਾ ਆ ਕਿ ਪੰਜਾਬ ਦੇ ਅੰਦਰ ਹੀ ਇਹ ਘਟਨਾਵਾਂ ਹੋ ਰਹੀਆਂ, ਭਾਵੇਂ ਪੰਜਾਬ ਤੋਂ ਬਾਹਰ ਹੋ ਰਹੀਆਂ, ਪਰ ਉਹਨਾਂ ਤੇ ਐਕਸ਼ਨ ਹੋਏ ਆ। ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਅੰਮ੍ਰਿਤਸਰ ਜਿਹੜੀ ਘਟਨਾ ਹੋਈ ਸੀ, ਉਹ ਜਿਹੜਾ ਬੇਅਦਬੀ ਕਰਦਾ ਫੜਿਆ, ਉਹਦਾ ਬਣਿਆ ਕੀ, ਉਹਦੇ ਉੱਤੇ ਐਕਸ਼ਨ ਕੀ ਹੋਇਆ? ਇਹ ਵੀ ਮੈਂ ਭਗਵੰਤ ਮਾਨ ਜੀ ਤੋਂ ਸਵਾਲ ਇਹ ਪੁੱਛਦਾ। ਸੋ ਆਪਣੀ ਬਾਣੀ ਨੂੰ ਵਿਰਾਮ ਦਿੰਨਾ ਤੇ ਜਿਹੜੇ ਗੰਦੇ ਅਨਸਰ ਆ ਕਰਦਾ ਬਾਜ ਆ ਜਾਓ।